ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਨਾ ਮੁੱਕਣ ਵਾਲਾ ਇੰਤਜ਼ਾਰਕਹਾਣੀਭਾਗ 2, ਲੇਖਕ ਪਰਮਪ੍ਰੀਤ ਯੋਗ। ਜਸਪ੍ਰੀਤ ਨੂੰ ਹੱਸਦਾ ਦੇਖ ਪ੍ਰੀਤ ਵੀ ਖੁਸ਼ ਹੋ ਗਈ। ਪ੍ਰੀਤ ਨੇ ਲੰਮੀਆਂ ਬਾਹਾਂ ਕਰਕੇ ਜਸਪ੍ਰੀਤ ਨੂੰ ਲੈਣ ਲਈ ਅੱਗੇ ਵਧੀ। ਇਹਨਾਂ ਨੂੰ ਸਰਜੀਤ ਦੀ ਮੰਮੀ ਜੀ ਨੇ ਕਿਹਾ, ਪੁੱਤਰ, ਤੁਹਾਡਾ ਬੱਚਾ ਬੜਾ ਹੀ ਪਿਆਰਾ ਹੈ, ਮਿੰਟਾਂ ਵਿੱਚ ਹੀ ਘੁਲ ਮਿਲ ਗਿਆ। ਜੀ ਬੀਜੀ। ਇੰਨੇ ਨੂੰ ਮਾਮਾ ਜੀ ਵੀ ਉਹਨਾਂ ਵੱਲ ਆ ਗਏ। ਉਹਨਾਂ ਨੂੰ ਦੇਖਦੇ ਹੀ ਜਸਪ੍ਰੀਤ ਬੋਲਿਆ, ਪਾਪਾ, ਪਾਪਾ। ਸਰਜੀਤ ਧਿਆਨ ਨਾਲ ਪ੍ਰੀਤ ਦੇ ਚਿਹਰੇ ਦੇ ਭਾਵਾਂ ਨੂੰ ਦੇਖ ਰਿਹਾ ਸੀ। ਪ੍ਰੀਤ ਵੱਖਰੀ ਹੀ ਉਧੇੜ-ਬੁਣ ਵਿੱਚ ਸੀ। ਮਾਮਾ ਜੀ ਨੇ ਜਸਪ੍ਰੀਤ ਨੂੰ ਗੋਦੀ ਲਿਆ ਤੇ ਪ੍ਰੀਤ ਨੂੰ ਦੇ ਕੇ ਆਖਿਆ, ਜਾ ਕੇ ਆਪਣੀ ਮਾਮੀ ਜੀ ਨੂੰ ਦੇ ਆ, ਇਸ ਦੇ ਖਾਣ ਦਾ ਟਾਈਮ ਹੋ ਗਿਆ ਹੈ। ਮਾਂ ਤੋਂ ਬਿਨਾਂ ਇਹ ਕਿਸੇ ਹੱਥੋਂ ਨਹੀਂ ਖਾਏਗਾ। ਪ੍ਰੀਤ ਨੇ ਜਸਪ੍ਰੀਤ ਨੂੰ ਲਿਆ ਤੇ ਚਲੀ ਗਈ। ਮਾਮਾ ਜੀ ਨੇ ਸਰਜੀਤ ਦੀ ਮੰਮੀ ਨੂੰ ਫਤਿਹ ਬੁਲਾਈ, ਜਿਸ ਦੇ ਜਵਾਬ ਵਿੱਚ ਉਹਨਾਂ ਨੇ ਬੜੇ ਹੀ ਨਿਮਰਤਾ ਨਾਲ ਜਵਾਬ ਦਿੱਤਾ ਅਤੇ ਪ੍ਰੀਤ ਬਾਰੇ ਪੁੱਛਣ ਲੱਗੀ, ਕਿਉਂਕਿ ਪ੍ਰੀਤ ਨੂੰ ਦੇਖਦੇ ਹੀ ਸਰਜੀਤ ਦੇ ਚਿਹਰੇ ਉੱਪਰ ਚਮਕ ਆ ਗਈ ਸੀ। ਪਰ ਜਸਪ੍ਰੀਤ ਦੀ ਮਾਂ ਪ੍ਰੀਤ ਨੂੰ ਜਾਣ ਕੇ ਉਸਦਾ ਚਿਹਰਾ ਫਿੱਕਾ ਪੈ ਗਿਆ ਸੀ। ਮਾਂ ਦੀਆਂ ਅੱਖਾਂ ਤੋਂ ਕੁਝ ਵੀ ਛੁਪ ਨਹੀਂ ਸਕਦਾ। ਮੇਰੀ ਧੀ ਹੈ, ਕਹਿਣ ਨੂੰ ਤਾਂ ਉਸਦਾ ਮਾਮਾ ਹਾਂ, ਪਰ ਉਹ ਮੇਰੀ ਧੀ ਹੈ। ਬੜੇ ਲਾਡ ਨਾਲ ਪਾਲਿਆ ਹੈ, ਪਰ ਵਕਤ ਨੇ ਚੰਗਾ ਨਹੀਂ ਕੀਤਾ ਉਸ ਨਾਲ। ਛੋਟੀ ਉਮਰੇ ਹੀ ਵੱਡਾ ਫੜ ਵਰਗਾ ਦੁੱਖ ਝੋਲੀ ਪਾ ਦਿੱਤਾ। ਪਤਾ ਨਹੀਂ ਕਦੋਂ ਤੱਕ ਇਸ ਦੁੱਖ ਵਿੱਚ ਘੁਲਦੀ ਰਹੇਗੀ, ਕਦੋਂ ਇਸ ਦੇ ਸੁੱਕੇ ਜੀਵਨ ਵਿੱਚ ਖੁਸ਼ੀ ਆਵੇਗੀ। ਇੰਨਾ ਕਹਿੰਦੇ ਹੋਏ ਮਾਮਾ ਜੀ ਦੀਆਂ ਅੱਖਾਂ ਭਰ ਆਈਆਂ। ਸਰਜੀਤ ਦੀ ਮਾਂ ਵੀ ਉਹਨਾਂ ਵੱਲ ਤੱਕਣ ਲੱਗੀ ਅਤੇ ਨਿਮਰਤਾ ਨਾਲ ਪ੍ਰੀਤ ਬਾਰੇ ਪੁੱਛਣ ਲੱਗੀ, ਕੀ ਗੱਲ ਭਾਜੀ, ਕੁੜੀ ਤਾਂ ਆਪਣੀ ਸੋਨਾ ਹੈ, ਫਿਰ ਕਿਉਂ ਇੰਨਾ ਉਦਾਸ ਹੋ? ਕੁਛ ਨਹੀਂ ਭੈਣ ਜੀ, ਬਸ ਕਿਸਮਤ ਮਾੜੀ ਹੈ। ਇੰਨਾ ਆਖ ਉਹ ਅੱਗੇ ਵੱਲ ਤੁਰ ਪਏ। ਸਰਜੀਤ ਅਤੇ ਉਸਦੀ ਮਾਂ ਦੋਵੇਂ ਹੈਰਾਨੀ ਨਾਲ ਉਹਨਾਂ ਵੱਲ ਤੱਕਦੇ ਰਹੇ, ਨਾਲ ਹੀ ਆਪਣੀਆਂ ਵੱਖ-ਵੱਖ ਸੋਚਾਂ ਵਿੱਚ ਗਵਾਚ ਗਏ। ਅਗਲੇ ਦਿਨ ਪਹਿਲਾਂ ਵਾਂਗ ਹੀ ਪ੍ਰੀਤ ਕੰਮ ਲਈ ਤੁਰ ਗਈ, ਪਰ ਉਸਦੀ ਉਦਾਸੀ ਪਹਿਲਾਂ ਨਾਲੋਂ ਹੋਰ ਡੂੰਘੀ ਹੋ ਗਈ। ਸਾਰਾ ਦਿਨ ਕੰਮ ਵਿੱਚ ਰੁੱਝੀ ਰਹੀ। ਸ਼ਾਮ ਵੇਲੇ ਤਰਨ ਨਾਲ ਘਰ ਨੂੰ ਨਿਕਲੀ ਅਤੇ ਆਪਣੀ ਉਦਾਸੀ ਦੇ ਚੱਲਦੇ ਮੈਟਰੋ ਸਟੇਸ਼ਨ ਦੀ ਆਪਣੀ ਸੀਟ ਉੱਪਰ ਬੈਠ ਕੇ ਸੋਚਾਂ ਵਿੱਚ ਗੁੰਮ ਹੋ ਗਈ। ਤਰਨ ਫਿਰ ਪਰੇਸ਼ਾਨ ਜਿਹੀ ਹੋ ਗਈ। ਕੀ ਗੱਲ ਪ੍ਰੀਤ, ਕੱਲ੍ਹ ਤਾਂ ਤੇਰਾ ਮੂੰਹ ਠੀਕ ਸੀ, ਪਰ ਅੱਜ ਫਿਰ ਤੂੰ ਕਿਉਂ ਉਦਾਸ ਹੋ ਗਈ? ਤਰਨ ਨੂੰ ਕੋਈ ਜਵਾਬ ਨਹੀਂ ਮਿਲਿਆ ਤੇ ਉਹ ਚੁੱਪ ਕਰਕੇ ਆਪਣੇ ਫੋਨ ਵਿੱਚ ਲੱਗ ਪਈ। ਸਰਜੀਤ ਨੇ ਦੂਰੋਂ ਪ੍ਰੀਤ ਨੂੰ ਦੇਖਿਆ। ਉਸਦੇ ਚਿਹਰੇ ਉੱਪਰ ਆਈ ਉਦਾਸੀ ਫਿਰ ਸਰਜੀਤ ਨੂੰ ਪਰੇਸ਼ਾਨ ਕਰ ਗਈ। ਸਰਜੀਤ ਦੇ ਕਦਮ ਨਾ ਚਾਹੁੰਦੇ ਹੋਏ ਵੀ ਉਸ ਵੱਲ ਤੁਰ ਪਏ ਅਤੇ ਕੋਲ ਪਹੁੰਚ ਕੇ ਪ੍ਰੀਤ ਵੱਲ ਮੂੰਹ ਕਰਕੇ ਖੜ੍ਹਾ ਹੋ ਗਿਆ।
ਪ੍ਰੀਤ ਵੀ ਕਿਸੇ ਅਜਨਬੀ ਨੂੰ ਦੇਖ ਕੇ ਹੈਰਾਨ ਜਿਹੀ ਹੋ ਗਈ ਕਿ ਇੰਨਾ ਕਰੀਬ ਹੋ ਕੇ ਕਿਹੜਾ ਹੈ ਜੋ ਮੇਰੇ ਵੱਲ ਤੱਕ ਰਿਹਾ ਹੈ। ਤਰਨ ਤਾਂ ਬਿਲਕੁਲ ਹੀ ਫੋਨ ਵਿੱਚ ਗੁੰਮ ਸੀ। ਉਹਦੇ ਨੇੜੇ ਕੀ ਹੋ ਰਿਹਾ ਹੈ, ਉਸ ਤੋਂ ਅਣਜਾਣ। ਪ੍ਰੀਤ ਕਦੇ ਤਰਨ ਨੂੰ ਦੇਖਦੀ, ਕਦੇ ਸੁਰਜੀਤ ਵੱਲ। ਪਰ ਸੁਰਜੀਤ ਦੀ ਨਜ਼ਰ ਸਿਰਫ ਤੇ ਸਿਰਫ ਪ੍ਰੀਤ ਵੱਲ ਸੀ, ਜਿਸ ਦੀਆਂ ਅੱਖਾਂ ਵਿੱਚ ਕਈ ਸਵਾਲ, ਜਿਨ੍ਹਾਂ ਦਾ ਜਵਾਬ ਸਿਰਫ ਪ੍ਰੀਤ ਦੇ ਸਕਦੀ ਸੀ। ਹੁਣ ਸੁਰਜੀਤ ਦੇ ਮਨ ਵਿੱਚ ਚੱਲ ਰਹੇ ਸਵਾਲ ਤਾਂ ਸੁਰਜੀਤ ਹੀ ਜਾਣੇ, ਪਰ ਪ੍ਰੀਤ ਲਈ ਇਹ ਇੱਕ ਦਸਤਕ ਸੀ। ਕੁਝ ਸੋਚਾਂ ਵਿੱਚ ਗਵਾਚੀ ਪ੍ਰੀਤ ਸੁਰਜੀਤ ਵੱਲ ਤੱਕ ਰਹੀ ਸੀ, ਪਰ ਉਸਦੇ ਅੰਦਰ ਕੀ ਚੱਲ ਰਿਹਾ ਸੀ, ਉਹ ਪ੍ਰੀਤ ਹੀ ਜਾਣਦੀ ਸੀ। ਸੁਰਜੀਤ ਇੱਕਦਮ ਨਾਲ ਪ੍ਰੀਤ ਦੇ ਨੇੜੇ ਜਿਹੀ ਹੋ ਕੇ ਨਿਮਾਣੇ ਜਿਹੇ ਬਣ ਕੇ ਆਖਦਾ ਹੈ, ਪਹਿਚਾਣਿਆ ਨਹੀਂ? ਮੈਂ ਹਾਂ। ਕਿਉਂ ਇੰਨੇ ਉਦਾਸ ਹੋ? ਮੈਂ ਹਾਂ ਹਾਲੇ ਫਿਰ ਕਿਉਂ ਪਰੇਸ਼ਾਨ ਹੈ? ਸੁਰਜੀਤ ਦਾ ਅਚਾਨਕ ਆ ਕੇ ਇੰਜ ਕਹਿਣਾ ਪ੍ਰੀਤ ਨੂੰ ਹੈਰਾਨ ਕਰਦਾ ਹੈ। ਆਪ ਕੌਣ? ਮੈਂ ਪਹਿਚਾਣਿਆ ਨਹੀਂ। ਸੁਰਜੀਤ, ਰੋਜ਼ ਤਾਂ ਮੈਨੂੰ ਉਡੀਕਦੇ ਰਹਿੰਦੇ ਹੋ, ਹੁਣ ਪੁੱਛਦੇ ਹੋ ਮੈਂ ਕੌਣ? ਬੜੇ ਮਜ਼ਾਕੀਏ ਹੋ। ਪ੍ਰੀਤ ਹੈਰਾਨ ਜਿਹੀ, ਨਹੀਂ, ਮੈਂ ਆਪ ਜੀ ਨੂੰ ਨਹੀਂ ਜਾਣਦੀ। ਸੁਰਜੀਤ ਵੀ ਮੁਸਕਾਉਂਦਾ ਹੋਇਆ ਬੋਲਦਾ ਹੈ, ਫਿਰ ਮੈਨੂੰ ਇੰਨਾ ਚੇਤੇ ਕਿਉਂ ਕਰਦੇ ਹੋ? ਰੋਜ਼-ਰੋਜ਼ ਤਰਨ ਨੂੰ ਪਰੇਸ਼ਾਨ ਕਰਨਾ ਠੀਕ ਨਹੀਂ। ਲੱਗਦਾ ਹੈ ਮਾਮਾ ਜੀ ਗੁੱਸਾ ਨਹੀਂ ਕਰਦੇ, ਵਿਗਾੜ ਰਹੇ ਹੋ। ਪ੍ਰੀਤ ਦੀਆਂ ਅੱਖਾਂ ਵਿੱਚ ਨਮੀ ਆ ਗਈ। ਉਸ ਨੂੰ ਕੁਝ ਚੇਤਾ ਆਇਆ ਅਤੇ ਇੱਕ ਹੰਝੂ ਉਸ ਦੀ ਗੱਲ੍ਹ ਉੱਪਰ ਆ ਰੁਕਿਆ। ਤਰਨ ਵੀ ਹੈਰਾਨ ਜਿਹੀ ਦੋਹਾਂ ਨੂੰ ਤੱਕ ਰਹੀ ਸੀ। ਸੁਰਜੀਤ ਨੇ ਪ੍ਰੀਤ ਦੇ ਹੰਝੂ ਦੇਖਦੇ ਹੀ ਪਿਆਰ ਨਾਲ ਝਿੜਕ ਕੀਤੀ, ਪ੍ਰੀਤੋ, ਊਂ, ਬਸ ਹੁਣ ਹੋਰ ਹੰਝੂ ਨਹੀਂ, ਮੈਂ ਨਾਰਾਜ਼ ਹੋ ਜਾਣਾ ਹੈ। ਪ੍ਰੀਤ ਇੱਕਦਮ ਗੁੰਮਸੁੰਮ ਜਿਹੀ ਹੋ ਕੇ ਸੁਰਜੀਤ ਦੇ ਮੂੰਹ ਵੱਲ ਨੂੰ ਤੱਕਣ ਲੱਗੀ। ਆਪਣੀ ਸੋਚ ਵਿੱਚ ਗੁੰਮ ਦੇਖ ਸੁਰਜੀਤ ਤਰਨ ਵੱਲ ਦੇਖ ਕੇ ਗੱਲ ਕਰਨ ਲੱਗਾ, ਤਰਨ ਜੀ, ਬਹੁਤ ਸ਼ੁਕਰਾਨਾ ਪ੍ਰੀਤ ਦਾ ਖਿਆਲ ਰੱਖਣ ਲਈ। ਮੈਂ ਜਲਦੀ ਹੀ ਪ੍ਰੀਤ, ਆਪਣੀ ਪ੍ਰੀਤ ਨੂੰ ਲੈ ਜਾਵਾਂਗਾ। ਧਿਆਨ ਰੱਖਣਾ ਇਸ ਦਾ। ਇਹ ਪਾਗਲ ਮੈਨੂੰ ਚੇਤੇ ਕਰਕੇ ਰੋਂਦੀ ਰਹਿੰਦੀ ਹੈ। ਮੈਂ ਫਿਰ ਮਿਲਾਂਗਾ। ਇੰਨਾ ਕਹਿੰਦੇ ਹੀ ਉਹ ਅੱਗੇ ਨੂੰ ਤੁਰ ਗਿਆ। ਤਰਨ ਉਸ ਨੂੰ ਜਾਂਦਾ ਦੇਖਦੀ ਰਹੀ। ਪ੍ਰੀਤ ਉੱਥੇ ਹੋ ਕੇ ਵੀ ਨਹੀਂ ਸੀ। ਤਰਨ, ਪ੍ਰੀਤ, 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 ਜਲਦੀ ਕਰ ਚੱਲ, ਦੇਰ ਹੋ ਰਹੀ ਹੈ। ਮਾਮਾ ਜੀ ਦਾ ਕਈ ਵਾਰ ਫੋਨ ਆ ਗਿਆ ਹੈ। ਪ੍ਰੀਤ ਨੂੰ ਹੋਸ਼ ਆਉਂਦਾ ਹੈ, ਜਿਵੇਂ ਉਹ ਕਿਸੇ ਸੁਪਨੇ ਤੋਂ ਜਗੀ ਹੋਵੇ ਤੇ ਇੱਧਰ-ਉੱਧਰ ਦੇਖਣ ਲੱਗੀ। ਤਰਨ ਨੇ ਜਾਣ ਕੇ ਸੁਰਜੀਤ ਦਾ ਜ਼ਿਕਰ ਨਹੀਂ ਕੀਤਾ, ਨਾਲ ਹੀ ਪ੍ਰੀਤ ਦਾ ਹੱਥ ਖਿੱਚਦੇ ਹੋਏ ਟ੍ਰੇਨ ਵਿੱਚ ਛੱਡ ਗਈ।
ਘਰ ਆ ਕੇ ਵੀ ਪ੍ਰੀਤ ਗੁਆਚੀ ਜਿਹੀ ਰਹੀ। ਰੋਟੀ ਟੁੱਕ ਕਰਕੇ ਮਾਮਾ ਜੀ ਨਾਲ ਕੁਝ ਗੱਲਬਾਤ ਕਰਦੇ ਹੋਏ ਜਸਪ੍ਰੀਤ ਨਾਲ ਖੇਡ ਕੇ ਆਪਣੇ ਕਮਰੇ ਵਿੱਚ ਆ ਗਈ। ਅੱਖਾਂ ਅੱਗੇ ਫੇਰ ਸਰਜੀਤ ਦਾ ਚਿਹਰਾ ਘੁੰਮ ਗਿਆ। ਇਹ ਸੱਚ ਹੈ ਜਾਂ ਸੁਪਨਾ? ਕੁਝ ਸਮਝ ਨਹੀਂ ਆ ਰਿਹਾ। ਇੱਕ ਵਾਰ ਲੱਗਦਾ ਹੈ ਉਹ ਹੀ ਹੈ ਜੋ ਸ਼ਕਲ ਬਦਲ ਕੇ ਆ ਗਿਆ ਹੈ। ਦੂਜੇ ਪਲ ਹੀ ਨਹੀਂ, ਉਹ ਕਿਵੇਂ ਹੋ ਸਕਦਾ ਹੈ? ਪਰ ਪ੍ਰੀਤੋ ਤਾਂ ਸਿਰਫ ਉਹੀ ਆਖਦਾ ਸੀ, ਫਿਰ ਅੱਜ ਇਹ ਅਜਨਬੀ ਕਿਉਂ ਮੈਨੂੰ ਆਪਣਾ ਜਿਹਾ ਲੱਗ ਰਿਹਾ ਹੈ? ਸਮਝ ਨਹੀਂ ਆ ਰਹੀ ਕੁਛ। ਅੱਧੀ ਰਾਤ ਤੋਂ ਵੀ ਵੱਧ ਸਮਾਂ ਉਹ ਜਾਗ ਕੇ ਸੋਚ ਵਿੱਚ ਰੁੱਝੀ ਰਹੀ। ਰਾਤ ਦੇ ਕਿਹੜੇ ਪਹਿਰ ਉਸ ਨੂੰ ਨੀਂਦ ਆਈ, ਕੁਝ ਨਹੀਂ ਪਤਾ। ਇੱਥੇ ਨੀਂਦ ਵਿੱਚ ਵੀ ਬੇਖਿਆਲੀ ਹੀ ਰਹਿ ਗਈ। ਮਹਿੰਦੀ ਸੁਰਖ ਰੰਗ ਲਈ ਲੈ ਕੇ ਆਈ ਸੀ, ਪ੍ਰੀਤ ਦੇ ਹੱਥਾਂ ਉੱਪਰ ਮਹਿਕ ਰਹੀ ਸੀ। ਚੂੜਾ ਵੀ ਫੱਬ ਰਿਹਾ ਸੀ। ਲਾਲ ਸੂਹਾ ਜੋੜਾ ਪ੍ਰੀਤ ਦੇ ਹੁਸਨ ਨੂੰ ਚਾਰ ਚੰਦ ਲਗਾ ਰਿਹਾ ਸੀ। ਚਾਰੋਂ ਪਾਸੇ ਸਭ ਖੁਸ਼ ਸੀ। ਇੰਨੇ ਨੂੰ ਸਵੇਰੇ ਦਾ ਅਲਾਰਮ ਵੱਜ ਪਿਆ। ਪ੍ਰੀਤ ਹੜਬੜਾ ਕੇ ਉੱਠ ਬੈਠੀ ਅਤੇ ਜਲਦੀ ਨਾਲ ਆਪਣੇ ਆਪ ਨੂੰ ਅਤੇ ਆਪਣੇ ਹੱਥਾਂ ਵੱਲ ਤੱਕਣ ਲੱਗੀ। ਖਾਲੀ ਅਤੇ ਸੁੰਨੇ ਹੱਥ ਵੇਖ ਕੇ ਆਪਣੇ ਸੁਪਨੇ ਬਾਰੇ ਸੋਚਣ ਲੱਗੀ, ਇਹ ਕਿਹੋ ਜਿਹਾ ਸੁਪਨਾ ਸੀ? ਮੈਂ ਕਿਵੇਂ? ਨਹੀਂ, ਇਹ ਨਹੀਂ ਹੋ ਸਕਦਾ। ਆਪਣੇ ਆਪ ਨਾਲ ਗੱਲਾਂ ਕਰਦੀ ਹੋਈ ਬੇਚੈਨ ਹੋਣ ਲੱਗੀ। ਪ੍ਰੀਤ ਦੀ ਸੋਚ ਦੀ ਤੰਦ ਉਸ ਵੇਲੇ ਟੁੱਟੀ ਜਦੋਂ ਪ੍ਰੀਤ ਦੀ ਮਾਮੀ ਜੀ ਨੇ ਉਸ ਨੂੰ ਆਵਾਜ਼ ਦੇ ਕੇ ਹੇਠਾਂ ਆਉਣ ਲਈ ਕਿਹਾ। ਪ੍ਰੀਤ ਜਲਦੀ ਨਾਲ ਕਮਰੇ ਤੋਂ ਨਿਕਲ ਕੇ ਹੇਠਾਂ ਵੱਲ ਤੁਰ ਪਈ। ਨੀਚੇ ਜਸਪ੍ਰੀਤ ਨੂੰ ਹੱਸਦਾ ਦੇਖ ਉਹ ਸਭ ਕੁਝ ਭੁੱਲ ਗਈ ਅਤੇ ਉਸ ਨੂੰ ਗੋਦੀ ਵਿੱਚ ਲੈ ਕੇ ਉਸ ਨਾਲ ਗੱਲਾਂ ਕਰਨ ਲੱਗੀ। ਜਸਪ੍ਰੀਤ ਨੂੰ ਦੇਖ ਕੇ ਮਾਮਾ ਤੇ ਮਾਮੀ ਜੀ ਵੀ ਖੁਸ਼ ਹੋ ਗਏ। ਨਾਲ ਬੈਠ ਕੇ ਨਾਸ਼ਤਾ ਕੀਤਾ। ਇੰਨੇ ਨੂੰ ਤਰਨ ਵੀ ਆ ਗਈ। ਦੋਵੇਂ ਆਪਣੇ ਆਫਿਸ ਵੱਲ ਨਿਕਲ ਗਈਆਂ। ਤਰਨ ਅੱਜ ਕੁਝ ਸ਼ਾਂਤ ਜਿਹੀ ਸੀ, ਪਰ ਉਸਦੇ ਹਾਵ ਭਾਵ ਤੋਂ ਲੱਗ ਰਿਹਾ ਸੀ ਜਿਵੇਂ ਉਹ ਪ੍ਰੀਤ ਕੋਲੋਂ ਬਹੁਤ ਕੁਝ ਪੁੱਛਣਾ ਚਾਹ ਰਹੀ ਹੈ, ਪਰ ਇੱਕ ਚੁੱਪ ਰੱਖ ਕੇ ਬੈਠੀ ਹੈ। ਪ੍ਰੀਤ ਵੀ ਨੋਟਿਸ ਕਰ ਰਹੀ ਸੀ ਕਿ ਤਰਨ ਕੁਝ ਬਦਲੀ ਜਿਹੀ ਲੱਗ ਰਹੀ ਹੈ, ਪਰ ਦੋਨੋਂ ਹੀ ਚੁੱਪ ਸੀ। ਦੋਨਾਂ ਦੀ ਚੁੱਪੀ ਵਿੱਚ ਕਈ ਸਵਾਲ ਸੀ। ਸ਼ਾਮ ਵੇਲੇ ਘਰ ਪਰਤਣ ਲੱਗੇ। ਆਖਿਰ ਤਰਨ ਨੇ ਪ੍ਰੀਤ ਨੂੰ ਉਸ ਅਜਨਬੀ ਬਾਰੇ ਪੁੱਛ ਲਿਆ। ਪ੍ਰੀਤ, ਕੌਣ ਸੀ ਉਹ ਜੋ ਕੱਲ੍ਹ ਗੱਲ ਵੀ ਕਰਦਾ ਸੀ ਸਾਡੇ ਨਾਲ? ਜਿੱਥੋਂ ਤੱਕ ਮੈਂ ਜਾਣਦੀ ਹਾਂ, ਕੋਈ ਰਿਸ਼ਤੇਦਾਰ ਵੀ ਨਹੀਂ ਜਾਪਦਾ ਸੀ, ਪਰ ਉਹ ਜਿਵੇਂ ਗੱਲ ਕਰ ਰਿਹਾ ਸੀ, ਇਵੇਂ ਲੱਗ ਰਿਹਾ ਸੀ ਕਿ ਤੈਨੂੰ ਚੰਗੀ ਤਰ੍ਹਾਂ ਨਾਲ ਜਾਣਦਾ ਹੈ ਅਤੇ ਨਾਲ ਹੀ ਮੇਰੇ ਬਾਰੇ ਵੀ। ਪਰ ਪਤਾ ਨਹੀਂ ਮੈਨੂੰ ਅਣਜਾਣ ਹੋ ਕੇ ਵੀ ਉਹ ਆਪਣਾ ਜਿਹਾ ਲੱਗਾ। ਦੱਸ ਨਾ ਪ੍ਰੀਤ, ਕੌਣ ਸੀ ਉਹ?
ਅੱਜ ਵੀ ਮਿਲੇਗਾ ਕਿ? ਤਰਨ ਅੱਖਾਂ ਨਚਾਉਂਦੀ ਹੋਈ ਪ੍ਰੀਤ ਨੂੰ ਪੁੱਛ ਰਹੀ ਸੀ, ਪਰ ਪ੍ਰੀਤ ਚੁੱਪ ਕਰਕੇ ਸੁਣ ਰਹੀ ਸੀ। ਰੋਜ਼ ਦੇ ਮਿੱਥੇ ਥਾਂ ਪਹੁੰਚ ਕੇ ਪ੍ਰੀਤ ਅੱਜ ਬੇਚੈਨ ਜਿਹੀ ਹੋ ਰਹੀ ਸੀ। ਆਪਣੇ ਆਪ ਨੂੰ ਨਾਰਮਲ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ, ਪਰ ਅੱਖਾਂ ਦੀ ਹਲਚਲ ਤੋਂ ਉਸ ਦੀ ਬੇਚੈਨੀ ਸਾਫ਼ ਨਜ਼ਰ ਆ ਰਹੀ ਸੀ। ਅੱਜ ਸੁਰਜੀਤ ਕੁਝ ਪਹਿਲਾਂ ਹੀ ਉਸ ਥਾਂ 'ਤੇ ਆ ਗਿਆ ਸੀ। ਹੱਥ ਵਿੱਚ ਫੜੇ ਹੋਏ ਖਿੜੇ ਗੁਲਾਬ ਅਤੇ ਮੋਗਰੇ ਦੇ ਫੁੱਲਾਂ ਨਾਲ ਸਜਿਆ ਗੁਲਦਸਤਾ ਅਤੇ ਨਾਲ ਹੀ ਕੁਝ ਹੋਰ ਵੀ ਸਮਾਨ ਪ੍ਰੀਤ ਦੇ ਅੱਗੇ ਕਰ ਦਿੱਤਾ। ਪ੍ਰੀਤ ਇੱਕ ਟੱਕ ਸੁਰਜੀਤ ਨੂੰ ਵੇਖ ਰਹੀ ਸੀ। ਪ੍ਰੀਤੋ, ਹੁਣ ਮੈਨੂੰ ਦੇਖੀ ਜਾਣਾ ਹੈ ਜਾਂ ਫਿਰ ਮੇਰੇ ਨਾਲ ਦੋ ਗੱਲਾਂ ਵੀ ਕਰਨੀਆਂ ਹਨ? ਪ੍ਰੀਤ ਜਿਵੇਂ ਹੋਸ਼ ਵਿੱਚ ਆਈ, ਸੁਰਜੀਤ ਨੇ ਅੱਖਾਂ ਨਾਲ ਇਸ਼ਾਰਾ ਕੀਤਾ ਕਿ ਉਹ ਫੁੱਲ ਅਤੇ ਹੋਰ ਸਮਾਨ ਲੈਣ ਲਈ। ਜਿਵੇਂ ਹੀ ਨਜ਼ਰ ਗੁਲਾਬ ਅਤੇ ਮੋਹਰੇ ਦੇ ਫੁੱਲਾਂ ਉੱਪਰ ਗਈ, ਪ੍ਰੀਤ ਨੇ ਨੀਵੀਂ ਪਾ ਲਈ ਅਤੇ ਉਸ ਦੀ ਅੱਖ ਤੋਂ ਹੰਝੂ ਨਿਕਲ ਕੇ ਉਸ ਦੀਆਂ ਗੱਲ੍ਹਾਂ ਉੱਪਰ ਆ ਗਏ। ਦਿਲ ਦੇ ਹਿੱਸੇ ਵਿੱਚ ਫਿਰ ਦਰਦ ਉਭਾਰਿਆ ਅਤੇ ਅੱਖਾਂ ਵਗਣ ਲੱਗ ਪਈਆਂ। ਸੁਰਜੀਤ ਨੇ ਅੱਗੇ ਵਧ ਕੇ ਉਸ ਦੇ ਹੰਝੂ ਸਾਫ਼ ਕੀਤੇ ਅਤੇ ਉਸ ਦੇ ਮੱਥੇ ਉੱਪਰ ਪਿਆਰ ਦੀ ਇੱਕ ਛਾਪ ਛੱਡ ਦਿੱਤੀ। ਇਹੀ ਕੁਝ ਅਹਿਸਾਸ ਹਨ ਜਦੋਂ ਕੋਈ ਆਪਣਾ ਜਿਹਾ ਲੱਗਦਾ ਹੈ। ਪ੍ਰੀਤ ਬੁੱਤ ਬਣ ਸੁਰਜੀਤ ਨੂੰ ਦੇਖ ਰਹੀ ਸੀ। ਉਹ ਕੁਝ ਵੀ ਬੋਲਣ ਦੀ ਹਾਲਤ ਵਿੱਚ ਨਹੀਂ ਸੀ। ਥੋੜ੍ਹੀ ਦੂਰ ਖੜ੍ਹੀ ਤਰਨ ਸਭ ਕੁਝ ਦੇਖ ਸੁਣ ਰਹੀ ਸੀ ਅਤੇ ਪ੍ਰੀਤ ਲਈ ਅਰਦਾਸ ਵੀ ਕਰ ਰਹੀ ਸੀ ਕਿ ਉਸ ਦੀ ਰੁੱਖੀ ਜਿਹੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਬਣ ਕੇ ਆਵੇ। ਇਹ ਪਹਿਲੀ ਵਾਰ ਸੀ ਕਿ ਕੋਈ ਮੁੰਡਾ ਪ੍ਰੀਤ ਦੇ ਇੰਨੇ ਨੇੜੇ ਸੀ, ਪਰ ਪ੍ਰੀਤ ਉਸ ਨੂੰ ਕੁਝ ਨਹੀਂ ਕਹਿ ਰਹੀ ਸੀ, ਬਲਕਿ ਉਸ ਦੀ ਅੱਖਾਂ ਵਿੱਚ ਇੱਕ ਅਲੱਗ ਹੀ ਸਕੂਨ ਜਿਹਾ ਲੱਗਦਾ ਸੀ। ਸੁਰਜੀਤ ਨੇ ਬੜੇ ਹੀ ਪਿਆਰ ਨਾਲ ਪ੍ਰੀਤ ਨੂੰ ਕਿਹਾ, ਪ੍ਰੀਤੋ ਯਾਰ ਚੁੱਪ ਹੋ ਜਾ, ਇਹਨਾਂ ਸੋਹਣੀਆਂ ਅੱਖਾਂ ਵਿੱਚ ਹੰਝੂ ਚੰਗੇ ਨਹੀਂ ਲੱਗਦੇ। ਜੇਕਰ ਮੇਰੀ ਗੱਲ ਨਾ ਮੰਨੀ ਤਾਂ ਫਿਰ ਮੈਂ ਤੁਰ ਜਾਣਾ। ਪ੍ਰੀਤ ਜਿਵੇਂ ਆਪਣੇ ਹੋਸ਼ ਵਿੱਚ ਹੀ ਨਹੀਂ ਸੀ। ਸੁਰਜੀਤ ਨੇ ਸਾਰਾ ਸਮਾਨ ਤਰਨ ਨੂੰ ਦੇ ਕੇ ਪ੍ਰੀਤ ਦਾ ਖਿਆਲ ਰੱਖਣ ਲਈ ਆ ਕੇ ਆਪ ਤੁਰ ਗਿਆ, ਕਿਉਂਕਿ ਉਹ ਜਾਣਦਾ ਸੀ ਇਸ ਵੇਲੇ ਪ੍ਰੀਤ ਨੂੰ ਤਰਨ ਦੀ ਲੋੜ ਹੈ ਜੋ ਉਸ ਨੂੰ ਸੰਭਾਲ ਸਕਦੀ ਹੈ। ਥੋੜ੍ਹੀ ਦੇਰ ਬਾਅਦ ਜਦੋਂ ਪ੍ਰੀਤ ਆਪਣੀ ਸੁਰਤ ਵਿੱਚ ਪਰਤੀ ਤਾਂ ਇੱਧਰ-ਉੱਧਰ ਦੇਖਣ ਲੱਗੀ, ਜਿਵੇਂ ਕਿਸੇ ਨੂੰ ਲੱਭ ਰਹੀ ਹੋਵੇ। ਤਰਨ ਪ੍ਰੀਤ ਨੂੰ ਲਗਾਤਾਰ ਨੋਟਿਸ ਕਰ ਰਹੀ ਸੀ, ਫਿਰ ਆਪ ਹੀ ਪੁੱਛ ਲਿਆ, ਹਾਂਜੀ, ਕਿੱਥੇ ਗੁਆਚੇ? ਉਹ ਬੰਦਾ ਕੌਣ ਸੀ ਜੋ ਸਾਡੀ ਸਾਹਿਬਾ ਦੇ ਖਿੜੇ ਮੱਥੇ ਆਪਣੇ ਪਿਆਰ ਦੀ ਛਾਪ ਦੇ ਗਿਆ? ਪ੍ਰੀਤ ਇੱਕ ਪਲ ਲਈ ਫਿਰ ਉਹ ਅਹਿਸਾਸ ਤੋਂ ਗੁਜ਼ਰੀ, ਫਿਰ ਅਚਾਨਕ ਹੀ ਅੱਖਾਂ ਵਿੱਚੋਂ ਹੰਝੂ ਵਗ ਤੁਰੇ। ਤਰਨ ਨੇ ਜਲਦੀ ਹੀ ਅੱਗੇ ਵਧ ਕੇ ਪ੍ਰੀਤ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ। ਦਿਲ ਹੌਲਾ ਕਰਕੇ ਉਹ ਘਰ ਵੱਲ ਤੁਰ ਪਈਆਂ। ਘਰ ਪਹੁੰਚਦੇ ਹੀ ਸੁਰਜੀਤ ਵਾਲਾ ਮਿਲਿਆ ਸਮਾਨ ਪ੍ਰੀਤ ਦੇ ਹੱਥਾਂ ਵਿੱਚ ਫੜਾ ਦਿੱਤਾ।
ਪ੍ਰੀਤ ਉਸ ਸਮਾਨ ਨੂੰ ਵੇਖ ਕੇ ਉਦਾਸ ਜਿਹੀ ਹੋ ਗਈ। ਆਪਣੇ ਨਿੱਕੇ-ਮੋਟੇ ਕੰਮਾਂ ਤੋਂ ਵਿਹਲੇ ਹੋ ਕੇ ਸੌਣ ਵਾਲੇ ਕਮਰੇ ਵਿੱਚ ਆ ਗਈ। ਬਿਸਤਰੇ 'ਤੇ ਪੈ ਕੇ ਵੀ ਉਸ ਨੂੰ ਨੀਂਦ ਨਹੀਂ ਆਈ ਅਤੇ ਨਾ ਚਾਹੁੰਦੇ ਹੋਏ ਵੀ ਉਹ ਸੁਰਜੀਤ ਬਾਰੇ ਸੋਚਣ ਲੱਗ ਪਈ। ਕੌਣ ਹੈ ਉਹ? ਮੇਰਾ ਜੱਸ ਤਾਂ ਨਹੀਂ ਹੋ ਸਕਦਾ, ਪਰ ਉਸ ਦੀਆਂ ਗੱਲਾਂ, ਉਸਦਾ ਤੱਕਣਾ ਮੈਨੂੰ ਕਿਉਂ ਆਪਣੇ ਵੱਲ ਖਿੱਚਦਾ ਹੈ? ਕਿਉਂ? ਮੈਂ ਤਾਂ ਉਸਦਾ ਨਾਂ ਵੀ ਨਹੀਂ ਜਾਣਦੀ। ਮੈਨੂੰ ਉਹ ਕਿਵੇਂ ਜਾਣਦਾ ਹੈ? ਉਸ ਨੂੰ ਕਿਵੇਂ ਪਤਾ ਮੈਨੂੰ ਕੀ ਪਸੰਦ ਹੈ? ਉਸ ਨੂੰ ਕਿਵੇਂ ਪਤਾ ਲੱਗਾ ਮੇਰੀਆਂ ਅੱਖਾਂ ਕਿਸੇ ਨੂੰ ਉਡੀਕਦੀਆਂ ਹਨ? ਇਹ ਸੀ ਜੀ ਕਹਾਣੀ ਦਾ ਭਾਗ ਦੂਜਾ। ਕਹਾਣੀ ਦਾ ਭਾਗ ਤੀਜਾ ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।